brought to by silver pumps top quality or consistent performance ke liye sirf silver pumps naam yaad rakhna sir ek 13 march wale din sare punjab ne ek bahut dardnak ghatna saryade notice chai jehdi punjab di shaan hai sir jai jawan te jai kisan ek serving indian army da sikh officer ਜਿਹੜਾ ਛੁੱਟੀ ਤੇ ਆਇਆ ਸੀ ਰਾਤ ਲੇਟ ਪਹੁੰਚਿਆ ਦਿੱਲੀ ਤੋਂ ਇੱਕ ਬਹੁਤ ਹੀ ਸੈਂਸਿਟਿਵ ਪੋਜੀਸ਼ਨ ਦੇ ਵਿੱਚ ਵਨ ਆਫ ਦੀ ਏਜੰਸੀਜ਼ ਦੇ ਵਿੱਚੋਂ ਲੱਗਾ ਹੈ ਜੀ ਦਿੱਲੀ ਦੇ ਵਿੱਚ ਤੂੰ ਆਪਣੇ ਬੇਟੇ ਨੂੰ ਨਾਲ ਲੈ ਕੇ ਸਾਡੇ ਹੈਲਥ ਮਿਨਿਸਟਰ ਸਾਹਿਬ ਦੇ ਸ਼ਹਿਰ ਇਹਨਾਂ ਦੇ ਮੈਡੀਕਲ ਕਾਲਜ ਦੇ ਸਾਹਮਣੇ ਰਾਤ ਖਾਣਾ ਖਾਣ ਗਿਆ ਸੀ ਉਸ ਟਾਈਮ ਰਾਤ ਜੋ ਪਤਾ ਲੱਗਿਆ ਸਾਰੇ ਪ੍ਰੈਸ ਬਿਆਨਾਂ ਤੋਂ ਉਹਨਾਂ ਦੀ ਵਾਈਫ ਤੋਂ ਇਹਨਾਂ ਦਾ ਨਾਮ ਹੈ ਕਰਨਲ ਪੀ ਐਸ ਬਾਟ ਉਹਨਾਂ ਦੀ ਵਾਈਫ ਨੇ ਇਹ ਗੱਲ ਸਾਹਮਣੇ ਲੈ ਕੇ ਆਂਦੀ ਕਿ ਰਾਤ ਦੇ ਵਕਤ ਕੁਝ ਚੰਦ ਪੁਲਿਸ ਅਫਸਰ ਸਿਵਲੀਆਂ ਕੱਪੜਿਆਂ ਦੇ ਵਿੱਚ ਕੁ ਤਕਰੀਬਨ 12-13 ਉਹਨਾਂ ਦੀ ਸਪੀਕਰ ਸਭ ਗਿਣਤੀ ਸੀ ਜੀ ਪ੍ਰਾਈਵੇਟ ਵਾਹिकल्स ਦੇ ਵਿੱਚ ਪਹੁੰਚਦੇ ਨੇ ਪਹਿਲੇ ਪਾਰਕਿੰਗ ਤੋਂ ਰੌਲਾ ਪੈਂਦਾ ਤੁਸੀਂ ਗੱਡੀ ਏਗਲ ਜਗ੍ਹਾ ਪਾਰਕ ਕੀਤੀ ਤੇ ਉਹਨੇ ਕਹਿ ਜੀ ਤੁਸੀਂ ਪਤਾ ਕਰਾ ਲਓ ਇਟ ਇਜ਼ ਰਾਈਟਲੀ ਪਾਰਕਡ ਚਲੋ ਉਸ ਤੋਂ ਬਾਅਦ ਇਹਨਾਂ ਦੀ ਆਪਸ 'ਚ ਬਹਿਸ਼ ਸ਼ੁਰੂ ਹੋ ਜਾਂਦੀ ਹੈ ਬਹਿਸ ਦੇ ਵਿੱਚ ਉਹਨਾਂ ਨੇ ਦਸਤਾਰ ਵੀ ਉਤਾਰੀ ਏ ਕਟਿਆ ਮਾਰਿਆ ਵੀ ਏ ਕਰਨਲ ਸਾਹਿਬ ਨੂੰ ਜਦੋਂ ਇਹ ਕੰਮ ਚੱਲ ਰਿਹਾ ਸੀ ਉਹਨਾਂ ਨੇ ਆਪਣਾ ਆਈਡੈਂਟੀਟੀ ਕਾਰਡ ਕੱਢ ਕੇ ਵਿਖਾਇਆ ਕਿ ਆਈ ਐਮ ਅ ਸਰਵਿੰਗ ਕਰਨਲ ਆਫ ਦੀ ਇੰਡੀਅਨ ਆਰਮੀ ਉਸ ਦੇ ਬਾਵਜੂਦ ਵੀ ਉਹ ਰੁਕੇ ਨਹੀਂ ਥੀ ਫਿਰ ਬੇਟੇ ਨੇ ਆਪਣੇ ਬਾਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਦੋਨਾਂ ਨੂੰ سنگੀਨ ਸੱਟਾਂ ਵੱਜੀਆਂ ਜੀ ਮਿਲਟਰੀ ਹਸਪੀਟਲ ਚ ਰਹਿ ਇਹ ਸਰ ਇਕੁਇਵਲੈਂਟ ਕੇਸ ਏ ਦੋਨੋਂ ਸਿਮਿਲਰ ਕੇਸਿਸ ਨੇ 1992 ਦੇ ਚੰਡੀਗੜ੍ਹ ਦੇ ਵਿੱਚ ਵੀ ਇੱਕ ਬਹੁਤ ਹੀ ਇਸੇ ਕਿਸਮ ਦਾ ਹੌਟ ਹੈੱਡਿਡ ਪੁਲਿਸ ਅਫਸਰ ਲੱਗਾ ਸੀ ਉਸ ਟਾਈਮ ਤੇ ਇੱਕ ਲੈਫਟ ਹੈਂਡ ਕਰਨਲ ਜਿਹੜੇ ਛੁੱਟੀ ਆਏ ਸੀ ਉਹਨਾਂ ਨੂੰ ਵੀ ਐ ਕੁੱਟਮਾਰ ਕੀਤੀ ਤੇ ਉਦੋਂ ਜੁਆਇੰਟ ਇੱਕ ਜਿਹੜੇ ਸਾਡੇ ਗਵਰਨਰ ਸਨ ਸੁਰਿੰਦਰ ਨਾਥ ਜੀ ਲੇਟ ਸੁਰਿੰਦਰ ਨਾਥ ਜੀ ਉਹਨਾਂ ਨੂੰ ਜਦੋਂ ਆਮੀਚ ਇੱਥੇ ਵੈਸਟਰਨ ਕਮਾਂਡ ਦੇ ਚੀਫ ਨੇ ਜਨਰਲ ਜੋਸ਼ੀ ਨੇ ਇਹ ਗੱਲ ਕਹੀ ਕਿ ਬੜੀਏ ਮਾੜੀ ਗੱਲ ਹੈ देयर ਊਡ ਬੀ ਮੇਜਰ ਰੈਪਰਕਸ਼ਨਸ ਬਿਟਵੀਨ ਦੀ ਪੁਲਿਸ ਐਂਡ ਦੀ ਆਰਮਡ ਫੋਰਸਸ ਉਹਨਾਂ ਨੇ ਇੱਕ ਜੁਆਇੰਟ ਇਨਕੁਆਇਰੀ ਲਾ ਦਿੱਤੀ ਇੱਕ ਬ੍ਰਿਗੇਡੀਅਰ ਲਗਾ ਦਿੱਤਾ ਇੱਕ ਡੀਆਈਜੀ ਪੰਜਾਬ ਦਾ ਲਗਾ ਦਿੱਤਾ ਉਹਨਾਂ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਜਦੋਂ ਉਹ ਐਸਐਸਪੀ ਦੇ ਖਿਲਾਫ ਇਹ ਪਾਇਆ ਗਿਆ ਕਿ ਇਸ ਆਦਮੀ ਨੇ ਉਹਨਾਂ ਦੇ ਨਾਲ ਮਾਲ ਟ੍ਰੀਟਮੈਂਟ ਕੀਤੀ ਕੁੱਟਿਆ ਮਾਰਿਆ ਤੋ ਹੀ ਵਾਸ ਅਲਟੀਮੇਟਲੀ ਸ਼ਿਫਟਡ ਆਊਟ ਆਫ ਚੰਡੀਗੜ੍ਹ ਟੂ ਹਿਸ ਪੇਰੈਂਟ ਕਾਰਡਰ ਪੰਜਾਬ ਦਾ ਸਾਰਿਆਂ ਨੂੰ ਪਹਿਲੇ ਇੱਥੇ ਮੈਂ ਸਮੁੱਚੇ ਪੰਜਾਬੀਆਂ ਵੱਲੋਂ ਸਰ ਮੰਗ ਕਰਾਂ ਇਸ ਇੱਕ ਸ਼ਰਮਨਾਕ ਘਟਨਾ ਨੇ ਜਿੱਥੇ ਪਹਿਲੇ ਪੰਜਾਬ ਪੁਲਿਸ ਦਾ ਕੋਈ ਚੰਗਾ ਲੋਕਾਂ ਦੇ ਵਿੱਚ ਇਹਦੇ ਬਾਰੇ ਵੀਊ ਹੈ ਨਹੀਂ ਸਾਰੇ ਹਿੰਦੁਸਤਾਨ ਦੇ ਵਿੱਚ ਸਾਡਾ ਸਿਰ ਨੀਵਾ ਕੀਤਾ ਮੇਰੀ ਗੁਜ਼ਾਰਿਸ਼ ਹੈ ਸਮੁੱਚਾ ਪੰਜਾਬ ਇਹ ਚੰਦ ਹੈ ਕਿ ਸਾਰ ਨੂੰ ਪਹਿਲੇ ਇਹੀ ਐਸਐਸਪੀ ਜਿਹਦਾ ਨਾਮ ਨਾਨਕ ਸਿੰਘ ਹੈ ਨਾ ਬਹੁਤ ਚੰਗਾ ਬਟ ਕੰਮ ਚੰਗੇ ਇਹ ਪਹਿਲੇ ਮਈ ਦੇ ਵਿੱਚ 2022 ਦੇ ਵਿੱਚ ਵੀ ਸਿਮਲਰ ਇਨਸੀਡੈਂਟ ਦੋ ਆਊਟਫਿਟਸ ਦੇ ਵਿੱਚ ਝਗੜਾ ਹੋਇਆ ਸੀ ਤੇ ਤੁਹਾਡੀ ਹੀ ਸਰਕਾਰ ਨੇ ਵਿਜੀਟਲੀ ਉਹਨੂੰ ਉੱਥੋਂ ਦੇ ਇੱਕ ਐਸਪੀ ਨੂੰ ਤੇ ਇੱਕ ਉੱਥੋਂ ਦੇ ਆਈਜੀ ਨੂੰ ਸ਼ਿਫਟ ਕਰ ਦਿੱਤਾ ਗਿਆ ਸੀ ਸਾਰੇ ਉਹਨਾਂ ਪਹਿਲੇ ਅਸੀਂ ਡਿਮਾਂਡ ਕਰਾਂਗੇ ਨਾਨਕ ਸਿੰਘ ਸ਼ੁੱਡ ਬੀ ਸ਼ਿਫਟਡ ਆਊਟ ਕਿਉਂਕਿ ਉਹਨੇ ਆਪਣੇ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਸਰ 12 13 ਜਿਹੜੇ ਜਿਹਦੇ ਵਿੱਚ ਤਿੰਨ ਕੇ ਚਾਰ ਇਨਸਪੈਕਟਰਸ ਹਨ ਮਾਫੀ ਵੀ ਬੰਗੀ ਉਹਦੀ ਵਾਈਫ ਉਹਨਾਂ ਦੀ ਵਾਈਫ ਦੇ ਕੋਲ ਬਕਾਇਦਾ ਤੋਂ ਵੀਡੀਓਜ਼ ਵੀ ਹੈ ਨੇ ਅੱਜ ਦੇ ਦਿਨ ਸਰ ਜ਼ੀਰੋ ਐਫ ਆਈ ਆਰ ਕਿਸੇ ਬੰਦੇ ਦਾ ਨਾ ਹੀ ਹੈ ਨਹੀਂ ਵਾਟ ਡਸ सस्पेंशन ਮੀਨ ਐਂਡ ਦੀ ਐਸ ਐਸ ਪੀ ਸੇਜ਼ ਵੀ ਨੀਡ 45 ਡੇਸ 48 ਘੰਟੇ ਦਾ ਟਾਈਮ ਚਾਹੀਦਾ ਤੁਸੀਂ ਜੁਆਇੰਟਡ ਇਨਵੈਸਟੀਗੇਸ਼ਨ ਦੋ ਇਹ ਕਾਮੀਨ ਨੂੰ ਤੇ ਪੁਲਿਸ ਨੂੰ ਕਿਸੇ ਸੀਨੀਅਰ ਆਦਮੀ ਨੂੰ 48 ਘੰਟੇ ਦਾ ਟਾਈਮ ਦੋ ਤੇ ਸਾਡੀ ਮੰਗ ਓਨ ਦੀ ਫਲੋਰ ਆਫ ਦੀ ਹਾਊਸ ਹੈ ਐਗਜ਼ੈਂਪਲਰੀ ਪਨਿਸ਼ਮੈਂਟ ਇਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਪੁਲਿਸ ਵਾਸਤੇ ਕੰਮ ਕੀਤਾ ਬਿੜਾ ਵਰਦੀ ਤੋਂ ਆਂਦੇ ਨੇ ਸ਼ਰਾਬੀ ਹੱਲ ਚਾਹੁੰਦੇ ਨੇ ਇੱਕ ਸਿੱਖ ਮジョਰਿਟੀ ਸੂਬੇ ਦੇ ਵਿੱਚ ਜੇ ਕਿਸੇ ਸਿੱਖ ਅਫਸਰ ਦੀ ਇੱਥੇ ਹੀ ਦਸਤਾਰ ਸੇਫ ਨਹੀਂ ਅਸੀਂ ਬਾਕੀ ਸੂਬਿਆਂ 'ਚ ਕੀ ਅਸੀਂ ਗੱਲ ਕਰਾਂਗੇ ਜੀ ਸੋ ਵੀ ਇਮੀਡੀਏਟਲੀ ਬੇਰੀ ਰਿਕੁਐਸਟ ਹੈ ਜੇ ਜੁਆਇੰਟ ਇਹਨਾਂ ਦੇ ਵਿੱਚ ਇਨਵੈਸਟੀਗੇਸ਼ਨ ਨਹੀਂ ਹੋ ਸਕਦੀ ਤੇ ਚੀਫ ਮਿਨਿਸਟਰ ਸਾਹਿਬ ਆਪਣੇ ਵੱਲੋਂ ਆਨਰੇਬਲ ਚੀਫ ਜਸਟਿਸ ਨੂੰ ਲਿਖ ਕੇ ਕੱਲਣ ਜਾਂ ਤੇ ਸਰਵਿੰਗ ਕਿਸੇ ਜੱਜ ਕੋਲੋਂ ਜਾਂ ਰਿਟਾਇਰਡ ਜੱਜ ਦੇ ਕੋਲੋਂ ਟਾਈਮ ਪਾਉਂਡ ਕਰਕੇ ਮਿਨਿਮ ਇੱਕ ਮੈਕਸਿਮਮ ਹਫ਼ਤੇ ਦੇ ਵਿੱਚ ਇਹ ਰਿਪੋਰਟ ਆਏ ਇਹਨਾਂ ਅਫਸਰਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਏ ਅੰਦਰ ਹੋਣ ਤੇ ਇਹਨਾਂ ਨੂੰ ਬਰਖਾਸ ਕੀਤਾ ਜਾਏ ਦੇ ਆਰ men in uniform ਇਹਨਾਂ ਨੇ ਕਾਇਦਾ ਤੇ ਕਾਨੂੰਨ ਸਰ ਲਾਗੂ ਕਰਨਾ ਸੋ ਦੇ ਆਰ ਬਿਹੇਵਿੰਗ ਮੋਰ ਲਾਈਕ ਐਨੀਮਲਸ ਸੋ ਇਸ ਗੱਲ ਕਾਰਨ ਅਸੀਂ ਉਮੀਦ ਕਰਾਂਗੇ ਸਰ ਤੁਹਾਡੇ ਤੋਂ ਯੂ ਆਦੀ ਕਸਟੋਡੀਅਨ ਆਫ ਦੀ ਹਾਊਸ ਵੀ ਆਰ ਆਲ ਵੈਲ ਮੀਨਿੰਗ ਪੰਜਾਬੀਸ ਸਾਡੀ ਗੁਜ਼ਾਰੇਸ਼ ਇਹ ਹੈ ਕਿ ਬਹੁਤ ਵੱਡੀ ਸੱਟ ਪਈ ਹੈ ਹਰ ਪਰਿਵਾਰ ਦਾ ਅੱਜ ਤੇ ਚਲੋ ਹੁਣ ਟ੍ਰੈਡੀਸ਼ਨ ਸਰ ਚਾਂਦੇ ਸਾਲਾਂ ਦੀ ਬੰਦ ਹੋਈ ਇਸ ਤੋਂ ਪਹਿਲੇ ਤੇ ਜੇ ਬਾਪ ਦੇ ਤਿੰਨ ਮੁੰਡੇ ਸੀ ਦੋ ਆਮੀ ਵਿੱਚ ਇੱਕ ਵਾਹੀ ਦਾ ਕੰਮ ਕਰਦਾ ਸੀ ਜੀ ਤੇ ਜੇ ਅਸੀਂ ਇਹ ਪੰਜਾਬ ਦੇ ਵਿੱਚ ਹੀ ਜਸਟਿਸ ਨਹੀਂ ਦੇ ਪਾਵਾਂਗੇ ਇਹਦਾ ਮੈਸੇਜ ਵਿਸ਼ੇਸ਼ ਤੌਰ ਤੇ ਤੁਹਾਡੀ ਗਵਰਨਮੈਂਟ ਵਾਸਤੇ ਬਹੁਤ ਮਾੜਾ ਹੋਏਗਾ ਸੋ ਮੇਰੀ ਮੰਗ ਹੈ ਇਮੀਡੀਏਟਲੀ ਇਹ ਕੰਮ ਕੀਤਾ ਜਾਏ ਸਮੁੱਚੇ ਪੰਜਾਬ ਦੀ ਮੰਗ ਹੈ ਬਹੁਤ-ਬਹੁਤ ਸ਼ੁਕਰੀਆ ਬਹੁਤ-ਬਹੁਤ ਤੁਹਾਡੀ ਮਿਹਰਬਾਨੀ ਸੈਂਕੂ